ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਦਾਸ ਰਵਿੰਦਰ ਸਿੰਘ ਖਾਲਸਾ। ਸੋ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦੇ ਆ, ਅੱਜ ਜਿਹੜੀ Kangna Di Film ਆਉਣ ਲੱਗੀ ਆ 6 ਦਸੰਬਰ ਵਾਲੇ ਦਿਨ, ਸੰਗਤ ਜੀ, ਸਾਡਾ ਫਰਜ਼ ਬਣਦਾ ਕਿ ਆਪਾਂ ਸਾਰੇ ਇਕੱਠ ਕਰਕੇ ਇਹਦਾ ਵਿਰੋਧ ਕਰੀਏ, ਕਿਸੇ ਸਿਨੇਮਾ ਘਰ ਦੇ ਵਿੱਚ ਇਹਦੀ ਫਿਲਮ ਨਾ ਚੱਲਣ ਦੇਈਏ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਉੱਪਰ ਜਿਹੜੀ ਇਹ ਟਿੱਪਣੀ ਕਰਦੀ ਪਈ ਹੈ। ਸੰਗਤ ਜੀ, ਸੰਤਾਂ ਨੇ ਸਾਰੀ ਜ਼ਿੰਦਗੀ ਗੁਰੂ ਘਰ ਦੇ ਨਾਲ ਆਪਣੀ ਸੇਵਾ ਤਹਿ ਦਿਲੋਂ ਨਿਭਾਈ। ਅੱਜ ਇਹ ਉਹ ਬੀਬੀ, ਸ਼ੈਤਾਨ ਬੀਬੀ ਇੰਦਰਾ ਦਾ ਰੂਪ ਧਾਰਨ ਕਰਨਾ ਚਾਹੁੰਦੀ ਹੈ। ਇਹ ਮਤ ਭੁੱਲੇ ਕਿ ਬੇਅੰਤ ਸਿੰਘ ਵਰਗੇ, ਸਤਵੰਤ ਸਿੰਘ ਵਰਗੇ ਅੱਜ ਫਿਰ ਹਾਜ਼ਰ ਹੋਣਗੇ। ਜੇ ਤੂੰ ਇੰਦਰਾ ਬਣਨਾ ਚਾਹੁੰਦੀ ਹੈ ਬੀਬੀ, ਅਸੀਂ ਤੈਨੂੰ ਤਾੜਨਾ ਕਰਨੀ ਚਾਹੁੰਦੇ ਆ, ਤੂੰ ਆਪਣੀਆਂ ਆਦਤਾਂ ਸੁਧਾਰ ਲੈ, ਚੰਗੀ ਰਹੇਗੀ। ਸੈਂਟਰ ਦੇ ਮਗਰ ਲੱਗ ਕੇ ਨਾ ਖਾਲਸੇ ਨਾਲ ਮੱਥਾ ਲਾ। ਇਹ ਖਾਲਸਾ ਉਹ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਅੱਜ ਤੱਕ ਜਿਹਨੇ ਮੱਥਾ ਲਾਇਆ ਉਹ ਕਦੀ ਵੀ 153 ਦਿਨਾਂ ਤੋਂ ਉੱਪਰ ਨਹੀਂ ਰਿਹਾ। ਅਸੀਂ ਇੰਨੀ ਬੇਨਤੀ ਕਰਦੇ ਹੋਏ ਸਾਰੀ ਸੰਗਤ ਦੇ ਵਿੱਚ ਚਰਨਾਂ ਦੇ ਕਿ ਕਿਸੇ ਸਿਨੇਮਾ ਘਰ ਦੇ ਵਿੱਚ ਇਹਦੀ ਫਿਲਮ ਨਾ ਚੱਲਣ ਦਿੱਤੀ ਜਾਵੇ। ਅਸੀਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚੋਂ ਅੱਜ ਐਲਾਨ ਕਰਦੇ ਹਾਂ ਕਿ ਇਹਦੀ ਫਿਲਮ ਨਹੀਂ ਲੱਗਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।